ਰੈਡੀ। ਮਨੁੱਖੀ ਸੁਭਾਅ ਦੀ ਇਹ ਪ੍ਰਵਿਰਤੀ ਹੈ ਕਿ ਮਨੁੱਖ ਕਿਸੇ ਨਾ ਕਿਸੇ ਸ਼ਖਸ ਨੂੰ ਆਪਣੇ ਨਾਇਕ, ਆਦਰਸ਼ ਜਾਂ ਮਾਰਗਦਰਸ਼ਕ ਵਜੋਂ ਚਿਤਵਦਾ ਹੈ ਡੰਡੀ। ਅਸੀਂ ਕਿਸੇ ਵੀ ਖੇਤਰ ਦੇ ਸ਼ਖਸ ਦੀ ਜ਼ਿੰਦਗੀ ਅਤੇ ਗੁਣਾਂ ਤੋਂ ਪ੍ਰਭਾਵਿਤ ਹੋ ਕੇ ਉਸ ਨੂੰ ਆਪਣਾ ਨਾਇਕ ਮੰਨ ਲੈਂਦੇ ਹਾਂ ਡੰਡੀ। ਜੇਕਰ ਅਸੀਂ ਕਿਸੇ ਦੀ ਚੰਗੀ ਸੋਚ, ਚੰਗੇ ਗੁਣਾਂ ਅਤੇ ਪ੍ਰਾਪਤੀ ਤੋਂ ਪ੍ਰਭਾਵਿਤ ਹੋ ਕੇ ਉਸ ਨੂੰ ਆਪਣਾ ਆਦਰਸ਼ ਮੰਨਦੇ ਹਾਂ, ਤਾਂ ਇਹ ਜਿੱਥੇ ਸਾਡੇ ਲਈ ਪ੍ਰੇਰਨਾ ਸਰੋਤ ਹੁੰਦਾ ਹੈ, ਉੱਥੇ ਸਾਡੀ ਜ਼ਿੰਦਗੀ ਨੂੰ ਦਿਸ਼ਾ ਵੀ ਦਿੰਦਾ ਹੈ ਡੰਡੀ। ਅਸੀਂ ਅਕਸਰ ਅਜਿਹੇ ਵਿਅਕਤੀ ਨੂੰ ਆਪਣਾ ਨਾਇਕ ਚੁਣਦੇ ਹਾਂ ਜਿਸ ਦੀ ਸੋਚ ਅਤੇ ਜ਼ਿੰਦਗੀ ਦੀ ਕਹਾਣੀ ਸਾਡੇ ਨਾਲ ਮਿਲਦੀ ਜੁਲਦੀ ਹੋਵੇ ਡੰਡੀ। ਪਰਿਵਾਰ, ਸਮਾਜ, ਵਿੱਦਿਅਕ ਸੰਸਥਾਵਾਂ, ਮੀਡੀਆ ਅਤੇ ਇਤਿਹਾਸਕ ਕਹਾਣੀਆਂ ਸਾਨੂੰ ਸਾਡੇ ਨਾਇਕ ਜਾਂ ਆਦਰਸ਼ ਦੀ ਚੋਣ ਕਰਨ ਵਿੱਚ ਮਦਦ ਕਰਦੀਆਂ ਹਨ ਡੰਡੀ। ਬਹੁਤੀ ਵਾਰ ਅਸੀਂ ਕਿਸੇ ਅਜਿਹੇ ਸ਼ਖਸ ਦੀ ਜ਼ਿੰਦਗੀ ਤੋਂ ਪ੍ਰਭਾਵਿਤ ਹੁੰਦੇ ਹਾਂ ਜੋ ਦੁੱਖਾਂ ਤਕਲੀਫਾਂ ਦੇ ਬਾਵਜੂਦ ਸੰਘਰਸ਼ ਕਰਦੇ ਹੋਏ ਆਪਣੀ ਜ਼ਿੰਦਗੀ ਵਿੱਚ ਅੱਗੇ ਵੱਧਦਾ ਹੈ ਡੰਡੀ। ਅਜਿਹੇ ਵਿਅਕਤੀ ਦਾ ਜੀਵਨ ਸਾਨੂੰ ਮੁਸ਼ਕਲਾਂ ਦੇ ਬਾਵਜੂਦ ਸੰਘਰਸ਼ ਕਰਕੇ ਅੱਗੇ ਵਧਣ ਦੀ ਪ੍ਰੇਰਨਾ ਦਿੰਦਾ ਹੈ ਡੰਡੀ। ਭਾਵੇਂ ਕਿਸੇ ਨੂੰ ਆਦਰਸ਼ ਜਾਂ ਨਾਇਕ ਮੰਨ ਲੈਣਾ ਕੋਈ ਬੁਰੀ ਗੱਲ ਨਹੀਂ ਹੈ, ਪਰੰਤੂ ਫਿਰ ਵੀ ਹਰ ਇਨਸਾਨ ਦੀ ਇੱਕ ਆਪਣੀ ਜੀਵਨ ਕਹਾਣੀ ਹੁੰਦੀ ਹੈ ਅਤੇ ਉਸ ਕਹਾਣੀ ਦਾ ਨਾਇਕ ਵੀ ਉਹ ਖੁਦ ਹੀ ਹੁੰਦਾ ਹੈ ਡੰਡੀ। ਆਪਣੀ ਜ਼ਿੰਦਗੀ ਨੂੰ ਪਿਆਰ ਕਰਨਾ ਅਤੇ ਆਪਣਾ ਜੀਵਨ।
ਇੱਕ ਭਾਈ ਬੋਲਣ ਵੇਲੇ ਸੰਘਰਸ਼ ਦੇ ਪਹਿਲੇ 'ਚ ਬਿੰਦੀ ਬੋਲੇਗੀ, ਪਰ ਉਹ ਦੂਜੇ ਸੱਸੇ 'ਚ ਬਿੰਦੀ ਹੁੰਦੀ ਆ।
ਰੈਡੀ। ਜੀਵਨ ਆਪਣੇ ਆਪ ਨੂੰ ਨਾਇਕ ਤਸੱਵਰ ਕਰਨਾ ਬਹੁਤ ਹੀ ਖੂਬਸੂਰਤ ਵਿਚਾਰ ਹੈ ਡੰਡੀ। ਇਨਸਾਨ ਦੀ ਸਭ ਤੋਂ ਔਖੀ ਲੜਾਈ ਮਨ ਦੇ ਡਰਾਂ ਨਾਲ ਹੁੰਦੀ ਹੈ ਡੰਡੀ। ਬਹੁਤ ਵਾਰ ਕਿਸੇ ਵੀ ਕੰਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਹੀ ਇਹ ਡਰ ਸਾਡਾ ਰਾਹ ਰੋਕ ਲੈਂਦੇ ਹਨ ਡੰਡੀ।
ਕਿਸੇ ਕੰਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪਣੀ ਸਮਰੱਥਾ ਉੱਤੇ ਸ਼ੱਕ ਕਰਨਾ, ਹੋ ਸਕੇਗਾ ਜਾਂ ਨਹੀਂ, ਲੋਕ ਕੀ ਕਹਿਣਗੇ ਆਦਿ ਅਜਿਹੇ ਵਿਚਾਰ ਹਨ ਜਿਹੜੇ ਕਿਸੇ ਕੰਮ ਨੂੰ ਨਾ ਕਰਨ ਦੇ ਲਈ ਨਕਾਰਾਤਮਕ ਤਰੰਗਾਂ ਦੇ ਰੂਪ ਵਿੱਚ ਕੰਮ ਕਰਦੇ ਹਨ ਡੰਡੀ। ਡੁੱਬ ਜਾਣ ਦੇ ਡਰ ਕਾਰਨ ਪਾਣੀ ਵਿੱਚ ਜਾਣ ਤੋਂ ਡਰਨ ਵਾਲੇ ਕਦੇ ਤੈਰਨਾ ਨਹੀਂ ਸਿੱਖ ਸਕਦੇ ਡੰਡੀ। ਮਨਾਂ ਵਿੱਚ ਡੂੰਘੇ ਬੈਠੇ ਬਹੁਤ ਸਾਰੇ ਨਿਰਮੂਲ ਡਰ ਸਾਡੇ ਅੱਗੇ ਵਧਣ ਦੀਆਂ ਸੰਭਾਵਨਾਵਾਂ ਨੂੰ ਮੱਧਮ ਕਰ ਦਿੰਦੇ ਹਨ ਡੰਡੀ। ਇਹਨਾਂ ਡਰਾਂ ਤੋਂ ਬਾਹਰ ਨਿਕਲਣ ਦਾ ਦਰਵਾਜ਼ਾ ਹੀ ਜਿੱਤ ਦੇ ਰਸਤੇ ਵੱਲ ਜਾਂਦਾ ਹੈ ਡੰਡੀ। ਆਪਣੇ ਅੰਦਰਲੇ ਡਰ ਨੂੰ ਖਤਮ ਕਰੋ ਅਤੇ ਜੋ ਕੁਝ ਤੁਸੀਂ ਕਰਨਾ ਚਾਹੁੰਦੇ ਹੋ ਉਸ ਦੀ ਸ਼ੁਰੂਆਤ ਕਰੋ ਡੰਡੀ। ਜੇਕਰ ਤੁਸੀਂ ਆਪਣੀਆਂ ਕੋਸ਼ਿਸ਼ਾਂ ਵਿੱਚ ਕਾਮਯਾਬ ਵੀ ਹੁੰਦੇ ਤਾਂ ਵੀ ਤੁਹਾਨੂੰ ਅੱਛਾ ਖਾਸਾ ਤਜਰਬਾ ਹਾਸਲ ਹੋਵੇਗਾ ਡੰਡੀ। ਇਹ ਤਜਰਬਾ ਹੀ ਤੁਹਾਨੂੰ ਭਵਿੱਖ ਵਿੱਚ ਅੱਗੇ ਵਧਣ ਲਈ ਸਹਾਈ ਹੋਵੇਗਾ ਡੰਡੀ। ਜ਼ਿੰਦਗੀ ਦੇ ਵਿੱਚ ਅਸੀਂ ਤਿਲਕਦੇ, ਭਟਕਦੇ ਅਤੇ ਡਿੱਗਦੇ ਹਾਂ, ਪਰੰਤੂ ਜ਼ਿੰਦਗੀ ਸਾਨੂੰ ਫਿਰ ਵੀ ਮੌਕੇ ਦਿੰਦੀ ਹੈ ਡੰਡੀ। ਇਹਨਾਂ ਮੌਕਿਆਂ ਦੀ ਕਦਰ ਜ਼ਰੂਰ ਕਰੋ ਡੰਡੀ। ਮੌਕੇ ਤੋਂ ਭਾਵ ਸਮਾਂ, ਸਥਿਤੀ ਅਤੇ ਸੰਭਾਵਨਾਵਾਂ।